ਔਰ ਜੋ 13 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ, ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਕੀਤਾ ਗਿਆ, ਉਹਦੀਆਂ ਬੜੀਆਂ ਚਰਚਾਵਾਂ ਛਿੜ ਰਹੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ?
ਲਾਅ ਐਂਡ ਆਰਡਰ ਦਾ ਮਸਲਾ ਵੀ ਹੈ, ਕਾਨੂੰਨ ਦੀ ਪਾਲਣਾ ਕਰਵਾਉਣਾ। ਜਦੋਂ 2012 ਚ ਦਿੱਲੀ ਨਿਰਭੈ ਕਾਂਡ ਹੋਇਆ ਸੀ, ਉਦੋਂ ਕਾਨੂੰਨ ਬਣਾਏ ਗਏ ਸੀਗੇ, ਉਹ ਕਾਨੂੰਨ ਅਜੇ ਤੱਕ ਲਾਗੂ ਆ। ਉਹ ਧਾਰਾ ਦੇ ਤਹਿਤ ਅੰਦਰ ਕਰਕੇ ਉਹਦੇ ਉੱਤੇ ਕਾਰਵਾਈ ਕਰੋ। ਇਹ ਇੱਕ ਬੰਦੇ ਨੇ ਜਲੰਧਰ ਵਿੱਚ ਗੁਰਸਿੱਖ ਨੇ ਕੀਤੀ ਗੱਲ, ਤੇ ਕਾਨੂੰਨ ਦੀ ਕਾਰਵਾਈ ਦਾ ਉਹ ਵੀ ਭਾਗੀ ਬਣੇ।
ਕਾਨੂੰਨ ਬਣ ਜਾਂਦੇ ਆ, ਲਾਗੂ ਕਿਉਂ ਨਹੀਂ ਹੁੰਦੇ? ਕਿਉਂ ਲੋਕ ਜਿਹੜੇ ਆ ਜਾਂ ਅਪਰਾਧੀ ਲੋਕ ਜਿਹੜੇ ਇਹਨੂੰ ਛਿੱਕੇ ਟੰਗ ਕੇ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ?
ਦੇਖੋ, ਇਹ ਵੀ ਜਿਹਨੂੰ ਕਹਿੰਦੇ ਆ ਲਾ ਐਨਫੋਰਸਮੈਂਟ ਏਜੰਸੀਜ਼, ਕਾਨੂੰਨ ਦੀ ਪਾਲਣਾ ਕਰਨ ਵਾਲੀਆਂ ਏਜੰਸੀਆਂ ਕਿਹੜੀਆਂ? ਪੁਲਿਸ ਫੋਰਸ ਹੈ, ਸਿਆਸੀ ਲੀਡਰ ਹੈ, ਸਾਡੇ ਗ੍ਰਹਿ ਮੰਤਰੀ ਹੈ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਕਿਉਂਕਿ ਜਿਹੜੀ ਸਰਕਾਰ ਆ ਉਹ ਲੋਕਾਂ ਦੀ ਮਾਈ ਬਾਪ ਹੁੰਦੀ।
ਪੰਜਾਬ ਅੰਦਰ ਆਏ ਦਿਨ ਰੇਪ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ।
ਹਾਂ,
ਜਿਸ ਤਰ੍ਹਾਂ ਬੀਤੇ ਸਮੇਂ ਦੇ ਦੌਰਾਨ ਇੱਕ ਪ੍ਰਵਾਸੀ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਲੰਧਰ ਦੇ ਵਿੱਚ ਇੱਕ ਸਰਦਾਰ ਜੀ ਵੱਲੋਂ, ਅੰਮ੍ਰਿਤਧਾਰੀ ਵੱਲੋਂ ਇੱਕ 13 ਸਾਲ ਦੀ ਬੱਚੀ ਦੇ ਨਾਲ ਰੇਪ ਕਰਕੇ ਉਸ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਤੇ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਹੁਣ ਪੰਜਾਬ ਦੇ ਲੋਕ ਬੜੀ ਦੁਰਸਥਿਤੀ ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਪਿੱਛੇ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਸਾਰੇ ਹੀ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਪਰ ਜਦ ਪੰਜਾਬ ਦੇ ਵਸਨੀਕ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ ਤਾਂ ਅਸੀਂ ਉਹਨਾਂ ਨੂੰ ਕਿੱਥੇ ਕੱਢਾਂਗੇ? ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਦੇ ਨੇ। ਅੱਜ ਸਾਡੇ ਨਾਲ ਫਿਰ ਸੁਖਦੀਪ ਸਿੰਘ ਜੀ ਨਾਲ ਨੇ। ਪਹਿਲਾਂ D5 channel ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸ਼ੁਕਰੀਆ ਸਰ ਜੀ। ਹਾਂ
ਸੁਖਦੀਪ ਜੀ, ਜੋ ਪੰਜਾਬ ਦੇ ਹਾਲਾਤ ਬਣਦੇ ਜਾਂਦੇ ਨੇ, ਕਿਤੇ ਨਾ ਕਿਤੇ ਰੇਪ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਬੱਚਿਆਂ ਦੇ ਨਾਲ, ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਔਰ ਜੋ 13 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ, ਇੱਕ ਅੰਮ੍ਰਿਤਧਾਰੀ ਸਿੱਖ ਵੱਲੋਂ ਕੀਤਾ ਗਿਆ, ਉਹਦੀਆਂ ਬੜੀਆਂ ਚਰਚਾਵਾਂ ਛਿੜ ਰਹੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਰ, ਤੇ ਲਾਅ ਐਂਡ ਆਰਡਰ ਦਾ ਮਸਲਾ ਵੀ ਹੈ, ਕਾਨੂੰਨ ਦੀ ਪਾਲਣਾ ਕਰਵਾਉਣਾ। ਜਦੋਂ 2012 ਚ ਦਿੱਲੀ ਨਿਰਭੈ ਕਾਂਡ ਹੋਇਆ ਸੀ, ਉਦੋਂ ਕਾਨੂੰਨ ਬਣਾਏ ਗਏ ਸੀਗੇ, ਉਹ ਕਾਨੂੰਨ ਅਜੇ ਤੱਕ ਲਾਗੂ ਆ। ਜਿਹੜਾ ਵੀ ਕੋਈ ਕਾਰਵਾਈ ਕਰਦਾ, ਉਹਨੂੰ ਉਹ ਧਾਰਾ ਦੇ ਤਹਿਤ ਅੰਦਰ ਕਰਕੇ ਉਹਦੇ ਉੱਤੇ ਕਾਰਵਾਈ ਕਰੋ। ਜੇ ਇੱਕ ਬੰਦੇ ਨੇ ਜਲੰਧਰ ਵਿੱਚ ਗੁਰਸਿੱਖ ਨੇ ਕੀਤੀ ਗੱਲ, ਤਾਂ ਕਾਨੂੰਨ ਦੀ ਕਾਰਵਾਈ ਦਾ ਉਹ ਵੀ ਭਾਗੀ ਬਣੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਵੀ ਕਰੇ।
ਕਾਨੂੰਨ ਬਣ ਜਾਂਦੇ ਆ, ਲਾਗੂ ਕਿਉਂ ਨਹੀਂ ਹੁੰਦੇ? ਕਿਉਂ ਲੋਕਾਂ ਨੂੰ, ਲੋਕ ਜਿਹੜੇ ਆ ਜਾਂ ਅਪਰਾਧੀ ਲੋਕ ਜਿਹੜੇ ਇਹਨੂੰ ਛਿੱਕੇ ਟੰਗ ਕੇ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਆ?
ਦੇਖੋ, ਇਹ ਵੀ ਜਿਹਨੂੰ ਕਹਿੰਦੇ ਆ ਲਾ ਐਨਫੋਰਸਮੈਂਟ ਏਜੰਸੀਜ਼, ਕਾਨੂੰਨ ਦੀ ਪਾਲਣਾ ਕਰਨ ਵਾਲੀਆਂ ਏਜੰਸੀਆਂ ਕਿਹੜੀਆਂ? ਪੁਲਿਸ ਫੋਰਸ ਹੈ, ਸਿਆਸੀ ਲੀਡਰ ਹੈ, ਸਾਡੇ ਗ੍ਰਹਿ ਮੰਤਰੀ ਹੈ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਕਿਉਂਕਿ ਜਿਹੜੀ ਸਰਕਾਰ ਆ ਉਹ ਲੋਕਾਂ ਦੀ ਮਾਈ ਬਾਪ ਹੁੰਦੀ, ਸਾਰੇ ਭਾਈਚਾਰੇ ਤੇ ਸਾਰੇ ਲੋਕਾਂ ਦੀ। ਸਰਕਾਰ ਨੇ ਸੁਰੱਖਿਆ ਦੀ ਗਰੰਟੀ ਦੇਣੀ ਹੁੰਦੀ ਲੋਕਾਂ ਨੂੰ, ਤੇ ਜੇ ਬੱਚੀਆਂ ਸੁਰੱਖਿਅਤ ਨਹੀਂ ਹੈ, ਇੰਡੀਆ 'ਚ ਕਿਤੇ ਵੀ ਨਹੀਂ ਸੁਰੱਖਿਅਤ, ਪੰਜਾਬ 'ਚ ਵੀ ਨਹੀਂ ਸੁਰੱਖਿਅਤ, ਪਰ ਉਹ ਸਰਕਾਰ ਦਾ ਸੰਬੰਧਿਤ ਜਿਵੇਂ ਜਲੰਧਰ ਦੇ ਰਿਪਰੈਜ਼ੈਂਟੇਟਿਵ ਜਿਹੜੇ, ਉਹ ਜਵਾਬਦੇਹ ਤਾਂ ਹੈਗੇ ਹੀ ਹਨ। ਐਸਐਸਪੀ ਜਲੰਧਰ ਵੀ ਜਵਾਬਦੇਹ, ਸੰਬੰਧਿਤ ਥਾਣੇ ਦੇ ਡੀਐਸਪੀ, ਇੰਸਪੈਕਟਰ ਵੀ ਜਵਾਬਦੇਹ, ਪਰ ਉਹ ਚੀਜ਼ਾਂ ਹੈਗੀਆਂ ਕਿੱਥੇ ਆ?
ਪਰ ਜੇ ਪ੍ਰਸ਼ਾਸਨ ਹੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗਾ, ਜਿਸ ਤਰ੍ਹਾਂ ਦੱਸਦੇ ਆ ਕਿ ਮਹੱਲਾ ਨਿਵਾਸੀ ਕਿ ਪਹਿਲਾਂ ਪੁਲਿਸ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਅੰਦਰ ਜਾਂਦੇ ਆ ਤੇ ਉਹ ਕਹਿੰਦੇ ਵੀ ਅੰਦਰ ਲੜਕੀ ਨਹੀਂ ਹੈਗੀ, ਕੋਈ ਇਹੋ ਜਿਹੇ ਵੀ ਆਰੋਪ ਲੱਗ ਰਹੇ ਆ।
ਦੇਖੋ, ਇਸ ਗੱਲ ਨੂੰ ਮੇਰੀ ਨੂੰ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਦੀ ਨੁਕਤਾਚੀਨੀ ਵਜੋਂ ਨਾ ਲਿਆ ਜਾਵੇ, ਪਰ ਪੰਜਾਬ ਪੁਲਿਸ ਵਿੱਚ ਇਸ ਪੱਖ ਤੋਂ ਗੰਭੀਰਤਾ ਨਹੀਂ ਹੈਗੀ ਕਿਸੇ ਵੀ ਮੁੱਦੇ ਤੇ। ਔਰ ਉਹ ਘੁੰਮ ਕੇ ਗੱਲ ਫਿਰ ਉੱਥੇ ਆ ਜਾਣੀ ਵੀ ਜਿਹੜੇ ਸਿਆਸੀ ਲੀਡਰ ਨੇ ਉਹਨਾਂ 'ਚ ਇੱਛਾ ਸ਼ਕਤੀ ਦੀ ਘਾਟ ਹੈ। ਹੁਣ ਉਹ ਕਾਨੂੰਨ ਤੇ ਲਾਗੂ ਉਹਨਾਂ ਨੇ ਕਰਾਉਣਾ। ਜੇ ਇੱਕ ਮਿਨਿਸਟਰ ਜਾਂ ਇੱਕ ਐਮਐਲਏ ਪੁੱਛੂਗਾ ਡੀਆਈਜੀ ਨੂੰ ਕਿ ਤੇਰੇ ਇਲਾਕੇ 'ਚ ਕੀ ਹੋ ਰਿਹਾ, ਐਸਐਸਪੀ ਨੂੰ ਡੀਆਈਜੀ ਪੁੱਛੂਗਾ ਤੇਰੇ ਇਲਾਕੇ 'ਚ ਕੀ ਹੋ ਰਿਹਾ, ਤੇ ਜੇ ਨਹੀਂ ਪੁੱਛਿਆ ਜਾ ਰਿਹਾ ਤਾਂ ਅੱਗੋਂ ਦੱਸਿਆ ਨਹੀਂ ਜਾ ਰਿਹਾ, ਸਮਝ ਲਓ ਵੀ ਠੀਕ ਹੈ, ਜਿਸ ਤਰ੍ਹਾਂ ਚੱਲ ਰਿਹਾ ਠੀਕ ਹੈ, ਕੋਈ ਗੱਲ ਨਹੀਂ।
ਹਰ ਕੰਮ ਵਿੱਚ ਸਿਆਸਤ ਚੱਲਦੀ ਆ, ਧਾਰਮਿਕ ਕੰਮਾਂ ਵਿੱਚ ਵੀ, ਰਾਜਨੀਤਿਕ ਕੰਮਾਂ ਦੇ ਵਿੱਚ ਵੀ, ਲੋਕਾਂ ਦੇ ਸ਼ੋਸ਼ਣ ਦੇ ਵਿੱਚ ਵੀ। ਆਪਾਂ ਕਿ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਰਾਜਨੀਤੀ ਚੱਲਦੀ ਆ, ਫਿਰ ਦੁਨੀਆ ਕਿੱਥੇ ਸੇਫ ਹੈ? ਲੋਕ ਕਿੱਥੇ ਆਪਣੇ ਆਪ ਨੂੰ ਸੇਫ ਸਮਝਣ?
ਸਰ, ਮੈਂ ਲੋਕਾਂ ਦੀ ਸੇਫਟੀ ਦੀ ਗੱਲ ਕੀਤੀ, ਇਹਦਾ ਜਵਾਬ ਸਾਡੇ ਜਨ ਪ੍ਰਤੀਨਿਧੀਆਂ ਨੇ ਦੇਣਾ। ਜਲੰਧਰ ਦੇ ਜਿਹੜੇ ਵੀ ਉਸ ਏਰੀਏ ਦੇ ਐਮਐਲਏ ਸਾਹਿਬ ਆ, ਉਹਨਾਂ ਦੀ ਜਵਾਬਦੇਹੀ ਬਣਦੀ। ਐਮਐਲਏ ਕੋਈ ਵੀ ਹੁੰਦਾ ਉਸ ਹਲਕੇ ਦਾ ਮਾਈ ਬਾਪ ਹੁੰਦਾ। ਮੁੱਖ ਮੰਤਰੀ ਨੇ ਸਾਰੇ ਪੰਜਾਬ ਦੇ ਮਾਈ ਬਾਪ ਹੈ।
ਮਤਲਬ ਬਾਇਓਲੋਜੀਕਲ ਨਹੀਂ ਹੁੰਦੇ, ਪਰ ਇੱਕ ਕਹੇ ਜਾਂਦੇ, ਉਹਦੀ ਜਵਾਬਦੇਹੀ ਫਿਰ ਹੁੰਦੀ ਹੈ ਤੇ ਜਵਾਬਦੇਹੀ ਕਿਸੇ ਦੀ ਵੀ ਨਹੀਂ ਹੈਗੀ। ਇਹ ਤਾਂ ਇੱਕ ਰੇਪ ਦਾ ਕੁਐਸਚਨ ਹੈ, ਬਾਕੀ ਕ੍ਰਾਈਮਸ ਦੇ ਬਾਰੇ ਚ ਲਾ ਲਓ ਤੁਸੀਂ, ਲੁੱਟਾਂ ਖੋਹਾਂ ਲਾ ਲਓ, ਚੇਨ ਸਨੈਚਿੰਗ ਲਾ ਲਓ, ਡਾਕੇ ਲਾ ਲਓ, ਕੋਈ ਰੁਕ ਰਹੀ ਚੀਜ਼ ਕਿਤੇ? ਮਤਲਬ ਇਹ ਨਾ ਕਿਹਾ ਜਾਵੇ ਵੀ ਮੈਂ ਸਾਰੀ ਪਾਰਟੀ ਦੀ ਕਾਰਜਸ਼ੈਲੀ ਤੇ ਨੁਕਤਾਚੀਨੀ ਕਰਦਾ, ਮੈਂ ਤਾਂ ਸਾਰਿਆਂ ਨੂੰ ਇੱਦਾਂ ਦੇਖਦਾ। ਸਰਕਾਰ ਨੂੰ ਕੀ ਕਰਨਾ ਚਾਹੀਦਾ ਇਹ ਤਾਂ ਲੋਕਾਂ ਨੂੰ ਸਾਰਾ ਪਤਾ ਵਾ।
ਪਰ ਕੁਝ ਲੋਕ ਇੱਥੇ ਸਿਆਸੀ ਰੋਟੀਆਂ ਵੀ ਸੇਕਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਉੱਥੇ ਕਿਹਾ ਜਾ ਰਿਹਾ ਕਿ ਜੇ ਸਾਰੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਅੱਜ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ, ਇੱਥੇ ਰਹਿਣ ਨਹੀਂ ਦੇਣਾ, ਇੱਥੇ ਮਾਰ ਦੇਣਾ ਇਹਨਾਂ ਨੂੰ, ਉਂਝ ਕਰ ਦੇਣਾ, ਪਰ ਅੱਜ ਜੇ ਇੱਕ ਅੰਮ੍ਰਿਤਧਾਰੀ ਨੇ ਇਹ ਰੇਪ ਕੀਤਾ ਵਾ ਤੇ ਅੱਜ ਫਿਰ ਸਾਰੇ ਅੰਮ੍ਰਿਤਧਾਰੀਆਂ ਨੂੰ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ, ਇਹੋ ਜਿਹੇ ਵੀ ਚਰਚਾਵਾਂ ਛਿੜ ਰਹੀਆਂ।
ਇਹ ਤੁਹਾਡੀ ਗੱਲ ਨੂੰ ਨਾ ਮੈਂ ਬਹੁਤ ਬਰੀਕੀ ਨਾਲ ਲੈਂਦਾ। ਉਹ ਧਿਰਾਂ ਹੈਗੀਆਂ ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ, ਜਦੋਂ ਕੋਈ ਸਿੱਖ ਆਇਡੈਂਟੀਟੀ ਵਾਲਾ ਬੰਦਾ ਕੰਮ ਕਰਦਾ, ਉਹਨੂੰ ਐਟ ਏ ਟਾਈਮ 50 ਲੱਖ ਲੋਕਾਂ 'ਚ ਫੈਲਾ ਦਿਓ। ਮੈਂ ਉੱਪਰ ਗੱਲ ਕਰ ਰਿਹਾ, ਇਹ ਧਿਰਾਂ ਹੈਗੀਆਂ।
ਅੰਮ੍ਰਿਤਧਾਰੀ ਨੂੰ ਹੀ ਮੁੱਦਾ ਬਣਾਇਆ ਜਾਂਦਾ, ਉਹਨੂੰ ਟਾਰਗੇਟ ਕੀਤਾ ਜਾਂਦਾ।
ਮੈਂ ਇਸ ਉੱਥੇ ਆ ਰਿਹਾ, ਕਿਉਂ ਮੁੱਦਾ ਬਣਾਇਆ ਜਾ ਰਿਹਾ? 4 ਨਵੰਬਰ 24 ਨੂੰ ਬਰੈਂਪਟਨ ਮੰਦਿਰ ਦੀ ਜਿਹੜੀ ਘਟਨਾ ਹੋਈ, ਉਹ ਸਿੱਖਾਂ ਨੇ ਹਮਲਾ ਕੀਤਾ ਸੀ ਮੰਦਿਰ ਤੇ। ਮੇਰੀ ਗੱਲ ਨੂੰ ਇੱਦਾਂ ਲਿੰਕ ਕਰਕੇ ਵੇਖੋ, ਸਿੱਖਾਂ ਨੇ ਮੰਦਿਰ ਤੇ ਹਮਲਾ ਕੀਤਾ ਸੀ, ਉਹਨਾਂ ਨੇ ਤਾਂ ਵਿਰੋਧ ਕੀਤਾ ਸੀ ਜਿਹੜੇ ਮੰਦਿਰ ਦੇ ਵਿੱਚ ਕੈਂਪ ਲਾ ਕੇ ਤੇ ਆਪਣਾ ਪਾਸਪੋਰਟ, ਵੀਜ਼ੇ ਵਗੈਰਾ ਦੀ ਰਿਵੀਜ਼ਨ ਕਰ ਰਹੇ ਸੀ, ਉਹਨਾਂ ਦਾ ਵਿਰੋਧ ਕੀਤਾ ਸੀ, ਕਿਉਂਕਿ ਉੱਥੋਂ ਦੀ ਜਿਹੜੀ ਕੌਂਸਲੇਟ ਹੈ ਉਹ ਬੰਦੇ ਵਿੱਚ ਸ਼ਾਮਲ ਸੀ ਉਹ ਖੰਡੇ ਦੀ ਤੇ ਇੱਕ ਨਿੱਜਰ ਦੀ ਹੱਤਿਆ 'ਚ, ਤਾਂ ਵਿਰੋਧ ਕੀਤਾ ਸੀ। ਉਹਨੂੰ ਉਸ ਘਟਨਾ ਨੂੰ ਸਿੱਖਾਂ ਦੇ ਸਿਰ ਮੜ੍ਹ ਕੇ ਸਭ ਤੋਂ ਪਹਿਲਾਂ ਟਵੀਟ ਕਿਹਨੇ ਕੀਤਾ? ਮੋਦੀ ਸਾਹਿਬ ਨੇ। ਪੜ੍ਹ ਲਿਓ,
ਹੂੰ
ਮੋਦੀ ਸਾਹਿਬ ਕੋਲ ਇਹ ਖਬਰ ਸਭ ਤੋਂ ਪਹਿਲਾਂ ਪਹੁੰਚੀ ਤੇ ਸਭ ਤੋਂ ਪਹਿਲਾਂ ਮੋਦੀ ਸਾਹਿਬ ਨੇ ਕਿਹਾ ਮੰਦਿਰ ਤੇ ਹਮਲੇ ਦੀਆਂ ਘਟਨਾਵਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਹੂੰ
ਇਹਦਾ ਮਤਲਬ ਸਾਡੇ ਪੀਐਮ ਦਾ ਲੈਵਲ ਇੰਨਾ ਹੀ ਨਹੀਂ, ਉਹਨਾਂ ਕੋਲ ਕਿੰਨੇ ਅਫਸਰ ਹੈ, ਆਈਐਸ ਕਿੰਨੇ ਅਫਸਰ ਹੈ, ਉਹ ਉਹਨਾਂ ਨੂੰ ਦੱਸ ਨਹੀਂ ਸਕਦੇ ਕਲੈਰੀਫਾਈ ਕਰਕੇ, ਪੂਰੀ ਜਗ੍ਹਾ ਤੋਂ ਪੜਤਾਲ ਕਰਕੇ ਵੀ ਉਹ ਮੰਦਿਰ ਤੇ ਹਮਲਾ ਨਹੀਂ ਸੀ ਹੋਇਆ ਜੀ।
ਹੂੰ ਹੂੰ ਹੂੰ
ਇਹਦਾ ਮਤਲਬ ਕੋਈ ਇੱਕ ਪਾਰਟੀ ਆਪਣਾ ਏਜੰਡਾ ਚਲਾ ਰਹੀ ਹੈ ਨਾ।
ਹੂੰ
ਮੈਂ ਗੱਲ ਕਰਦਿਆਂ ਇੱਕ ਨੈਂਸੀ ਗਰੇਵਾਲ ਹੈ ਜਿਹੜੀ ਹਰ ਮੁੱਦੇ ਤੇ ਬੋਲਦੀ ਹੈ, ਮੈਂ ਡਿਟੇਲ ਚ ਬੋਲ ਦੂੰਗਾ ਕਿਸੇ ਵੇਲੇ।
ਹੂੰ ਹੂੰ ਹੂੰ। ਉਹ ਤੇ ਦਾੜ੍ਹੀ ਵਾਲਿਆਂ ਨੂੰ ਵੀ ਕਹਿ ਰਹੀ ਆ, ਅੰਮ੍ਰਿਤਧਾਰੀਆਂ ਨੂੰ ਵੀ ਕਹਿ ਰਹੀ ਆ, ਪੱਗਾਂ ਵਾਲਿਆਂ ਨੂੰ ਵੀ ਕਹਿ ਰਹੀ ਆ।
ਵੇਖੋ, ਨਹੀਂ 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 ਸਰ, ਮੈਂ ਇੱਕ ਇੰਟਰਵਿਊ 'ਚ ਅੱਗੇ ਕਹਿ ਚੁੱਕਾ, ਉਹ ਕਿਹੜੀ ਧਿਰ ਆ ਜਿਹੜੇ ਸਿੱਖ ਆਇਡੈਂਟੀਟੀ ਵਾਲੇ ਬੰਦਿਆਂ ਕੋਲੋਂ ਪਹਿਲਾਂ 2-2 4-4 ਸਾਲ ਪ੍ਰਚਾਰ ਕਰਾਉਂਦੇ ਆ, ਮੁੜ ਕੇ ਉਹ ਬੰਦੇ ਅਚਾਨਕ
ਹੂੰ
ਦਾੜ੍ਹੀ ਕੇਸ ਬਣਾ ਦਿੰਦੇ ਆ ਤੇ ਚੈਨਲ ਤੇ ਆ ਜਾਂਦੇ ਆ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਮੈਨੂੰ ਕੋਈ ਸਿੱਖਿਆ ਨਹੀਂ ਮਿਲੀ, ਮੈਨੂੰ ਸਿੱਖੀ ਤੋਂ ਕੁਝ ਨਹੀਂ ਮਿਲਿਆ, ਮੈਂ ਸਿੱਖੀ ਤੋਂ ਅੱਕ ਗਿਆ, ਮੈਂ ਸਿੱਖ ਧਰਮ ਛੱਡ ਰਿਹਾ।
ਹੂੰ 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 ਹੂੰ
ਮੌਜੂਦ ਆ, YouTube ਤੇ ਮੌਜੂਦ ਆ, ਜਿਹੜਾ ਆਪਣੇ ਆਪ ਨੂੰ ਪ੍ਰੋਫੈਸਰ ਹਿੰਮਤ ਸਿੰਘ ਕਹਿੰਦਾ ਸੀ, ਅੱਜ ਦੀ ਉਹਦੀ ਆਇਡੈਂਟੀਟੀ ਵੇਖੋ, ਕਲੀਨ ਸ਼ੇਵਨ ਹੈ ਉਹ।
ਹੂੰ
ਨਿਹੰਗ ਸਿੰਘਾਂ ਦੀ ਅਕਾਲ ਫਿਲਮ ਦੇ ਵਿੱਚ ਜਿਹੜੇ ਬੰਦੇ ਨਿਹੰਗ ਸਿੰਘ ਫੇਵਰ ਕਰ ਰਹੇ ਸੀਗੇ ਅਕਾਲ ਮੂਵੀ ਨੂੰ, ਉਹਨਾਂ ਵਿੱਚ ਇੱਕ ਨਿਹੰਗ ਸਿੰਘ ਸੀ ਜਿਹਦੇ ਕੋਲੋਂ ਪੰਜਾਬੀ 'ਚ ਹਰੀ ਸਿੰਘ ਨਲੂਆ ਨਹੀਂ ਬੋਲਿਆ ਜਾ ਰਿਹਾ।
ਹੂੰ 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 ਹੂੰ
ਮੈਂ ਉਹਦੀ ਫੋਟੋ ਸਾਂਭ ਕੇ ਰੱਖੀ ਹੈ।
ਹੂੰ
ਉਹ ਨਿਹੰਗ ਸਿੰਘ ਕਿਹਨਾਂ ਦਾ ਸਾਜਿਆ?
ਹੂੰ
ਨਕਲੀ ਸਿੱਖ ਕੌਣ ਤਿਆਰ ਕਰਦਾ ਪੰਜਾਬ ਦੇ ਵਿੱਚ?
ਹੂੰ। ਉਹ ਨੈਂਸੀ ਦੀ ਗੱਲ ਕਰੀਏ ਤਾਂ ਨੈਂਸੀ ਕਹਿੰਦੀ ਆ ਕਿ ਜਿਹੜੇ ਗੁਰੂ ਸਾਹਿਬ ਦਾ ਬਾਣਾ ਬਖਸ਼ਿਆ ਹੋਇਆ ਉਹਨਾਂ ਨੇ, ਚੋਲਾ ਬਖਸ਼ਿਆ, ਉਹਨੂੰ ਘੱਗਰੀ ਕਹਿੰਦੀ ਆ। ਨੀਲੀਆਂ ਘੱਗਰੀਆਂ ਵਾਲੇ ਕਿੱਥੇ ਆ? ਨੀਲੀਆਂ ਘੱਗਰੀਆਂ ਵਾਲੇ ਬੋਲਦੇ ਕਿਉਂ ਨਹੀਂ ਪਏ? ਪਰ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਚੁੱਪ।
ਵੇਖੋ, ਨੈਂਸੀ ਗਰੇਵਾਲ ਦਾ ਆਕਾ ਕੌਣ ਹੈ, ਪਹਿਲਾਂ ਮੈਨੂੰ ਉਹ ਦੱਸੇ। ਉਹ ਬੈਕਗ੍ਰਾਉਂਡ 'ਚ ਹਿਮਾਚਲ ਤੋਂ ਆ, ਉਹ ਗਰੇਵਾਲ ਵੀ ਨਹੀਂ ਗੇ।
ਹੂੰ
ਮੈਂ ਜੋ ਡਾਟਾ YouTube ਤੋਂ ਨੋਟ ਕੀਤਾ, ਮੈਂ ਉਹ ਦੱਸ ਰਿਹਾ ਤੁਹਾਨੂੰ। ਉਹਨੂੰ ਇਹ ਅਧਿਕਾਰ ਕਿਹਨੇ ਦਿੱਤਾ ਵਾ?
ਹੂੰ
ਉਹ ਨੀਲੇ ਬਾਣੇ ਨੂੰ ਨੀਲੀਆਂ ਘੱਗਰੀਆਂ ਕਵੇ।
ਹੂੰ
ਜਿਹੜੇ ਬੰਦੇ ਸਿੱਖਾਂ ਦੇ ਅਗੇਂਸਟ ਬੋਲਣਗੇ, ਪੰਜਾਬੀਆਂ ਦੇ ਅਗੇਂਸਟ ਬੋਲਣਗੇ, ਉਹਨਾਂ ਨੂੰ ਹਾਈਲਾਈਟ ਕੌਣ ਕਰ ਰਿਹਾ,
ਹੂੰ ਹੂੰ
ਦੱਸਣ ਨਾ। 1999 ਦੇ ਵਿੱਚ 100 ਕਰੋੜ ਰੁਪਈਆ ਜਾਰੀ ਕੀਤਾ ਗਿਆ ਸੀਗਾ ਹਿਊਮਨ ਰਿਸੋਰਸਿਸ ਡਿਵੈਲਪਮੈਂਟ ਡਿਪਾਰਟਮੈਂਟ ਵੱਲੋਂ ਸਿੱਖੀ ਦੇ ਪ੍ਰਚਾਰ ਵਾਸਤੇ।
ਹੂੰ
ਮੁਰਲੀ ਮਨੋਹਰ ਜੋਸ਼ੀ ਉਦੋਂ ਮੰਤਰੀ ਸੀ, 50 ਕਰੋੜ ਰੁਪਈਆ ਉਹਨਾਂ ਜਾਰੀ ਕੀਤਾ। ਮੈਂ ਪਹਿਰੇਦਾਰ ਅਖਬਾਰ ਚੋਂ ਪੜ੍ਹਿਆ, 2000 ਦੇ ਕਰੀਬ ਨਕਲੀ ਸਿੱਖ ਬਣਾ ਕੇ ਤੇ ਪੰਜਾਬ ਦੇ ਪਿੰਡਾਂ 'ਚ ਪ੍ਰਚਾਰ ਕਰਨ ਭੇਜਿਆ ਗਿਆ।
ਹੂੰ
ਕਿਹੜਾ ਪ੍ਰਚਾਰ? ਸਿੱਖੀ ਦੇ ਉਲਟ।
ਹੂੰ
ਅਕਾਲੀ ਦਲ ਜਵਾਬ ਦੇ ਦੇਵੇ। ਇਹ ਪਹਿਰੇਦਾਰ ਦੀ ਖਬਰ ਆ।
ਹੂੰ
Wait, wait.
ਦੇਖੋ, ਮੇਰੇ ਕਹਿਣ ਦਾ ਮਤਲਬ ਇਹ ਆ, ਸਾਰੀਆਂ ਕੌਮਾਂ ਦੇ ਵਿੱਚ ਬੰਦੇ ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ।
ਹੂੰ ਹੂੰ
ਜਿਹੜਾ ਕੋਈ ਪੰਜਾਬੀ ਹਰਕਤ ਕਰਦਾ, ਜਦੋਂ ਆਊਟ ਆਫ ਪੰਜਾਬ ਜਾਂਦਾ, ਤੁਹਾਡਾ ਕੀ ਖਿਆਲ ਆ, ਪੰਜਾਬ ਦੇ ਦੂਜੇ ਫਿਰਕੇ ਦੇ ਲੋਕ ਉਹਨਾਂ ਨੂੰ ਨਫ਼ਰਤ ਨਹੀਂ ਕੀਤੀ ਜਾਂਦੀ? ਉਹਨਾਂ ਨੂੰ ਪੰਜਾਬੀ ਕਹਿੰਦੇ ਆ।
ਹੂੰ
ਇਹ ਐਡਾ ਤਗੜਾ ਨੈਰੇਟਿਵ ਚੱਲ ਰਿਹਾ, ਮੈਂ ਜਸਟੀਫਾਈ ਨਹੀਂ ਕਰ ਰਿਹਾ ਰੇਪ ਵਾਲੇ ਬੰਦੇ ਨੂੰ।
ਹੂੰ
ਉਹਦੇ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਬਣਦੀ ਹੈ, ਹੋਣੀ ਚਾਹੀਦੀ ਹੈ।
ਚਾਹੇ ਉਹ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਜੇ ਉਹਨੇ ਗੁਨਾਹ ਕੀਤਾ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਜ਼ਰੂਰ।
ਹਾਂਜੀ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ।
ਹਾਂ।
ਚਾਹੇ ਉਹ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਅਸੀਂ ਉਹਦੇ ਹੱਕ 'ਚ ਨਹੀਂ ਗੱਲ ਕਰਦੇ, ਪਰ ਗੱਲ ਕਰਦੇ ਹਾਂ ਵੀ ਇੱਕ ਧਰਮ ਨੂੰ ਟਾਰਗੇਟ ਕਰਨਾ, ਜੇ ਉਹ ਅੰਮ੍ਰਿਤਧਾਰੀ ਸੀ, ਉਹਨੇ ਅਪਰਾਧ ਕੀਤਾ ਤਾਂ ਸਜ਼ਾ ਮਿਲੂਗੀ, ਜ਼ਰੂਰ ਮਿਲਣੀ ਚਾਹੀਦੀ ਆ।
ਕਿਸੇ ਵੀ ਇੱਕ ਧਰਮ ਦਾ ਹੋਵੇ, ਜਿਹੜਾ ਮਰਜ਼ੀ ਹੋਵੇ। ਹਾਂ,
ਅੱਜ ਸਾਰੇ ਪੰਜਾਬ ਦਾ ਹਿਰਦੇ ਜਿਹੜੇ ਵਲੂੰਧਰੇ ਗਏ ਆ, ਇੱਕ ਪਾਸੇ ਤੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ।
ਦੇਖੋ ਸਰ, ਕਈ ਚੀਜ਼ਾਂ ਤੁਹਾਨੂੰ ਸ਼ਾਇਦ ਨਹੀਂ ਪਤਾ। ਇਹਨੂੰ ਕਹਿੰਦੇ ਪਰਫੈਕਟ ਟਾਈਮਿੰਗ।
ਹੂੰ
ਪਰਫੈਕਟ ਟਾਈਮਿੰਗ ਰਚਣ ਚ ਕੌਣ ਮਾਹਰ ਹੈ? ਇਹ ਗੱਲ ਅੱਜ ਦੀ ਨਹੀਂ।
ਹੂੰ
1984 ਚ ਅਰੁਣ ਨਹਿਰੂ ਨੂੰ ਬੰਬੇ ਤੋਂ ਇੱਕ ਕੰਪਨੀ ਤੋਂ ਇੰਦਰਾ ਗਾਂਧੀ ਨੇ ਲਿਆ ਕੇ ਆਪਣੀ ਕੋਰ ਟੀਮ 'ਚ ਸ਼ਾਮਲ ਕੀਤਾ ਸੀ ਸਿੱਖਾਂ ਦੇ ਖਿਲਾਫ ਨੈਰੇਟਿਵ ਰਚਣ ਲਈ। ਮੈਂ 84 ਦੀ ਗੱਲ ਕਰ ਰਿਹਾ।
ਹੂੰ
84 ਤੋਂ ਚੱਲ ਕੇ ਮੈਂ ਉਹਨੂੰ 25 ਤੇ ਲਿਆਉਂ। ਮੇਨਕਾ ਗਾਂਧੀ ਅਜੇ ਵੀ ਜਿੰਦੀ ਹੈ, ਉਹਦਾ ਬੇਟਾ ਵਰੁਣ ਗਾਂਧੀ ਅਜੇ ਵੀ ਐਕਟਿਵ ਹੈ, ਉਹ ਜਵਾਬ ਦੇ ਦੇਣ। ਮੇਨਕਾ ਗਾਂਧੀ ਜਿੱਥੋਂ ਐਮਪੀ ਖੜੀ ਸੀ, ਉੱਥੇ ਕੀ ਕਿਹਾ ਗਿਆ? ਮੇਨਕਾ ਤੇਰਾ ਇਹ ਅਭਿਮਾਨ ਨਹੀਂ ਬਣਨੇ ਦੇਗੇ ਖਾਲਿਸਤਾਨ।
ਹੂੰ
ਮੇਨਕਾ ਬੇਟੀ ਸਰਦਾਰ ਕੀ, ਦੇਸ਼ ਕੇ ਗੱਦਾਰ ਕੀ। ਇਹ ਕਿਹਨੇ ਰਚਿਆ ਸੀ ਨੈਰੇਟਿਵ?
ਹੂੰ
ਮੈਂ ਓਪਨ ਅੱਜ ਡਿਸਕਲੋਜ਼ ਕਰ ਹੀ ਦੇਣਾ ਇਹ ਗੱਲ। ਜਿਹੜੀਆਂ ਧਿਰਾਂ ਬੜੇ ਇੰਟੈਲੀਜੈਂਟ ਬਣ ਕੇ ਆਪਣੀ ਟਰੋਲ ਆਰਮੀ ਲਾਈ ਆ, ਲੱਖਾਂ ਬੰਦੇ ਸਿੱਖਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਪ੍ਰਚਾਰ ਕਰਦੇ, ਉਹ ਕੀ ਸਮਝਦੇ ਵੀ ਉਹਨਾਂ ਦੀ ਚੀਜ਼ ਫੜੀ ਨਹੀਂ ਜਾ ਰਹੀ?
ਹੂੰ
ਕਬੀਰ ਸਾਹਿਬ ਕਹਿੰਦੇ ਆ, ਹਰ ਹੈ ਖਾਂਡ ਰੇਤ ਮੈਂ ਬਿਖਰੀ। ਇਹ ਰੇਤ ਵਿੱਚ ਖੰਡ ਰਲੀ ਹੈ। ਤੇ ਬੜੇ ਪੰਜਾਬੀ ਲੋਕ, ਬੜੇ ਬੁੱਧੀਜੀਵੀ ਲੋਕ, ਬੜੇ ਸਿਆਣੇ ਲੋਕ ਰੇਤ ਵਿੱਚੋਂ ਖੰਡ ਚੁਗ ਰਹੇ ਆ।
ਹੂੰ
ਜੇ ਨੈਂਸੀ ਗਰੇਵਾਲ ਜਾਂ ਹੋਰ ਜਿਹੜੇ ਬੰਦੇ ਇਹੋ ਜਿਹੀ ਗੱਲਾਂ ਕਰਦੇ ਆ ਨਾ, ਉਹ ਸਾਨੂੰ ਪਤਾ ਉਹਨਾਂ ਦਾ ਆਕਾ ਕੌਣ ਹੈ।
ਹੂੰ ਉਹਨਾਂ ਵਿੱਚ ਕੋਈ ਬੋਲਦਾ?
ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਹੂੰ
ਸਹੀ।
ਤਿੰਨ ਜਗ੍ਹਾ ਤੇ ਮੰਦਰਾਂ ਦੇ ਬਾਹਰ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸੀ ਫੋਰਨ 'ਚ। ਕਤਰ ਦੇ ਵਿੱਚ ਵੀ ਇੱਕ ਮੰਦਰ ਦੇ ਬਾਹਰ ਲਿਖੇ ਗਏ ਸੀਗੇ, ਆਸਟ੍ਰੇਲੀਆ ਦੇ ਵਿੱਚ ਵੀ ਲਿਖੇ ਗਏ ਸੀ।
ਹੂੰ ਹੂੰ
ਉਹ ਬਾਅਦ ਦੇ ਵਿੱਚ ਰਿਪੋਰਟ ਕਿਸੇ ਨੇ ਸਾਂਝੀ ਕੀਤੀ ਵੀ ਉਹ ਨਾਅਰੇ ਕਿਹਨੇ ਲਿਖੇ ਸੀ। ਮੰਦਰ ਕਮੇਟੀ ਨੇ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਵੀ ਇਹ ਸਿੱਖਾਂ ਨੇ ਲਿਖੇ।
ਹੂੰ ਇਹਦਾ ਮਤਲਬ ਜਿਹੜਾ ਵੀ ਖਾਲਿਸਤਾਨ ਲਿਖ ਦੂਗਾ, ਜਿੱਥੇ ਲਿਖਿਆ ਹੋਊਗਾ, ਉਹ ਖਾਲਿਸਤਾਨ ਦਾ ਸ਼ਬਦ ਪੜ੍ਹ ਕੇ ਆਪਾਂ ਸਰਦਾਰਾਂ ਦੇ ਨਾਲ ਨਫ਼ਰਤ ਕਰਾਂਗੇ।
ਬਾਅਦ 'ਚ ਗੱਲ ਝੂਠੀ ਸਾਬਤ ਹੋ ਗਈ।
ਇਹੋ ਜਿਹਾ ਨੈਟਵਰਕ ਚੱਲ ਰਿਹਾ ਸਾਰਾ।
ਇਹ ਨੈਟਵਰਕ 1976-77 ਤੋਂ ਚੱਲ ਰਿਹਾ।
ਖਾਲਿਸਤਾਨ ਦਾ ਲਫ਼ਜ਼ 1944 ਤੋਂ ਚੱਲ ਰਿਹਾ।
ਸਿਆਸਤ ਚੱਲ ਰਹੀ ਖਾਲਿਸਤਾਨ ਤੇ ਸਾਰੀ।
ਹੈ ਹੀ ਸਿਆਸਤ। ਤੁਸੀਂ ਦੱਸੋ ਖਾਲਿਸਤਾਨ ਕਿੱਥੇ ਹੈ? ਜਿਹੜੇ ਬੰਦੇ ਵੱਡੇ ਵੱਡੇ ਲੀਡਰ ਉਦੋਂ ਕਹਿੰਦੇ ਸੀ ਖਾਲਿਸਤਾਨ ਕਮਾਂਡੋ ਫੋਰਸ, ਜਿਹੜੀ ਵੀ ਹੋਰ ਫੋਰਸ ਹੈ, 3-3 ਹਜ਼ਾਰ ਕਤਲਾਂ ਦੇ ਬੰਦੇ ਤੋਂ ਉਹ ਆਪਣੇ ਪਿੰਡ ਆ ਕੇ ਬੈਠੇ ਆ। ਮੈਂ ਓਪਨ ਗੱਲ ਕਰ ਰਿਹਾ, ਕਿੱਥੇ ਦੱਸੋ ਖਾਲਿਸਤਾਨ? ਕਈ ਬੰਦੇ ਸਿਰ ਮੂੰਹ ਬਣਾ ਕੇ ਵੱਡੇ ਵੱਡੇ ਸ਼ਾਪਿੰਗ ਮਾਲਸ ਪਾਏ ਉਹਨਾਂ ਨੇ, 5-5 ਹਜ਼ਾਰ ਕਿੱਲਾ ਜ਼ਮੀਨ ਹੈ। ਗਰਾਊਂਡ ਤੇ ਦੱਸੋ। ਸਾਡੇ ਬੱਚਿਆਂ ਨੂੰ ਇਸ ਨੈਰੇਟਿਵ ਵਿੱਚ ਫਸਾਉਣ ਲਈ ਇਹ ਖਾਲਿਸਤਾਨ ਦਾ ਮੁੱਦਾ ਮਰਨ ਨਹੀਂ ਦਿੱਤਾ ਜਾਂਦਾ। ਸਾਡੇ ਬੱਚਿਆਂ ਨੂੰ, ਪੰਜਾਬੀਆਂ ਨੂੰ ਇਸ ਨੈਰੇਟਿਵ ਵਿੱਚ ਫਸਾਈ ਰੱਖਣ ਲਈ ਹਥਿਆਰਾਂ ਦਾ ਪ੍ਰਚਾਰ ਜ਼ਿਆਦਾ ਕੀਤਾ ਜਾਂਦਾ, ਜਦੋਂ ਕਿ ਮੇਰੀ ਸੋਚ ਪਰਸਨਲ ਇਹ ਆ ਵੀ ਸਾਡੇ ਬੱਚੇ ਪੰਜਾਬੀ, ਖਾਸ ਕਰਕੇ ਸਾਰੇ ਭਾਈਚਾਰਿਆਂ ਦੇ, ਹਥਿਆਰਾਂ ਦੀ ਕਿਹੜੀ ਏਡੀ ਵੱਡੀ ਗੱਲ ਹੈ? ਇਹ ਕਿਹੜੀਆਂ ਧਿਰਾਂ ਵਾ ਜਿਹੜੀਆਂ ਇੱਕ ਨਿਸ਼ਾਨ ਸਾਹਿਬ ਪੀਲੇ ਰੰਗ ਦਾ ਬਣਾ ਕੇ ਉੱਤੇ ਅਸਾਲਟ ਰਾਈਫਲ ਛਾਪੀ ਜਾਂਦੇ, ਉਹਨਾਂ ਨੂੰ ਕੌਣ ਨਹੀਂ ਰੋਕ ਰਿਹਾ? ਮੈਂ ਕਈ ਬੱਚਿਆਂ ਦੇ ਇੱਥੇ ਵੇਖਿਆ, ਇੱਕ ਦੇ ਟੈਟੂ ਬਣਾਇਆ ਅਸਾਲਟ ਰਾਈਫਲ ਦਾ, ਉਹਦੇ ਨਾਲ ਕੀ ਹੋ ਜਾਊਗਾ?
ਸਰਕਾਰ ਪਹਿਲਾਂ ਕਿਉਂ ਨਹੀਂ ਰੋਕਦੀ? ਜਦੋਂ ਪੂਰਾ ਇਹ ਬਣ ਜਾਂਦਾ, ਮਾਹੌਲ ਬਣ ਜਾਂਦਾ, ਤੇ ਫਿਰ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾਂਦਾ।
ਸਾਰਾ ਕੁਝ ਸਰਕਾਰ ਕਰਦੀ ਹੈ, ਸਾਰਾ ਕੁਝ ਸਰਕਾਰ ਕਰਦੀ ਹੈ, ਸਾਰੀ ਵਿਊਹ ਰਚਨਾ ਸਰਕਾਰ ਕਰਦੀ ਹੈ। ਇਸ ਚੀਜ਼ ਨੂੰ ਫੈਲਣ ਦਿੱਤਾ ਜਾਵੇ। ਕਿੰਨੀਆਂ ਐਗਜ਼ਾਮਪਲਾਂ ਵੇਖ ਲਓ ਤੁਸੀਂ। ਬਲੂ ਸਟਾਰ ਕਰ ਦਿੱਤਾ, ਉਦੋਂ ਬਾਅਦ ਤੱਕ ਜਵਾਬ ਦਿੰਦੇ ਰਹੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਕੋਈ ਕੇਸ ਨਹੀਂ ਸੀ। ਰੋਪੜ ਦੇ ਆਰਟੀਆਈ ਐਕਟਿਵਿਸਟ ਨੇ ਪੁੱਛਿਆ, ਇਸ ਗੱਲ ਨੂੰ 6-7 ਸਾਲ ਹੋ ਗਏ, ਪੁਲਿਸ ਉਹਨੂੰ ਇਨਫੋਰਮੇਸ਼ਨ ਦੇ ਰਹੀ ਆ ਕਿ ਕੋਈ ਕੇਸ ਨਹੀਂ ਸੀ।
ਹੁਣ ਤਾਂ ਹਿੰਦੂ ਵੀ ਕਹਿਣ ਲੱਗ ਗਏ ਵੀ ਭਿੰਡਰਾਂ ਵਾਲਾ ਗਲਤ ਨਹੀਂ ਸੀ ਹੈਗਾ।
ਪਰ ਕਾਰਨ ਪਤਾ ਕੀ ਆ? ਮੇਰੇ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਗੁੰਮਰਾਹ ਕਰੀ ਰੱਖਣ ਲਈ ਸਰਕਾਰ ਦਾ ਬਹੁਤ ਜ਼ੋਰ ਲੱਗਾ ਪਿਆ। ਮੈਂ ਓਪਨ ਗੱਲ ਕਰ ਰਿਹਾ, ਕਿਉਂਕਿ ਉਹਨਾਂ ਦਾ ਓਨਾ ਚਿਰ ਤੱਕ ਮਕਸਦ ਹੱਲ ਨਹੀਂ ਹੁੰਦਾ ਜਿੰਨਾ ਚਿਰ ਭਾਈਚਾਰਾ ਗੁੰਮਰਾਹ ਨਹੀਂ ਹੁੰਦਾ।
ਪਾੜੋ ਤੇ ਰਾਜ ਕਰੋ।
ਐਗਜ਼ਾਮਪਲ ਦਿੰਦਾ, ਫਿਰੋਜ਼ਪੁਰ ਵਿੱਚ ਆਰਐਸਐਸ ਦਾ ਵਰਕਰ ਰਮਨ ਅਰੋੜਾ, ਅਮਨ ਅਰੋੜਾ ਇਦਾਂ ਕਰਕੇ, ਉਹਦੀ ਸੁਪਾਰੀ 1 ਲੱਖ ਰੁਪਏ ਦੀ ਕਿਹਨੇ ਦਿੱਤੀ? ਦੋ ਮੁੰਡੇ ਦੂਜੇ ਭਾਈਚਾਰੇ ਦੇ ਫੜੇ ਗਏ। ਸਾਰੇ ਸੋਸ਼ਲ ਮੀਡੀਆ ਤੇ ਕਿੰਨੀ ਬਕਵਾਸ ਚੱਲੀ ਸਿੱਖਾਂ ਦੇ ਬਾਰੇ, ਕਿਹਨੇ ਚਲਾਈ? ਪੰਜਾਬ ਸਰਕਾਰ ਦੇ ਡੀਜੀਪੀ ਸਾਹਿਬ ਕੋਈ ਉਹਨਾਂ ਤੇ ਕਾਰਵਾਈ ਕਰਨਗੇ? ਉਹਨਾਂ ਦੇ ਸਕਰੀਨਸ਼ਾਟ ਲਓ, ਤੁਹਾਡੇ ਕੋਲ ਸਾਈਬਰ ਸੈੱਲ ਹੈ ਨਹੀਂ? ਫਗਵਾੜੇ ਵਿੱਚ ਬੰਦ ਕਿਹਨੇ ਕਰਾਇਆ? ਫਗਵਾੜਾ ਬੰਦ ਰਿਹਾ, ਉਹ ਮੁੱਦਾ ਪਲਟ ਗਿਆ।
ਉੱਥੇ ਵੀ ਸਿੱਖਾਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਗਿਆ। ਕੌਣ ਹੈ? ਮੈਨੂੰ ਤਾਂ ਪਤਾ ਕੌਣ ਹੈ, ਪਰ ਪੰਜਾਬੀ ਇਹ ਪਛਾਣਨ।
ਹੁਣ ਮੁੱਦਾ ਜਿਹੜਾ ਆਪਾਂ ਲੈ ਕੇ ਚੱਲੇ ਸੀ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਉਸ ਟਾਈਮ ਨਾਰਾ ਸੀ, ਅਸੀਂ ਕੈਂਡਲ ਮਾਰਚ ਕੀਤੇ, ਧਰਨੇ ਮੁਜ਼ਾਹਰੇ ਕੀਤੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ।
ਜੀ ਜੀ
ਉਹ ਕਿਉਂ ਆਪਾਂ ਕਿਹਾ ਸੀ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ, ਕਾਰਨ ਹੁਣ ਕਿਉਂ ਨਹੀਂ ਬੋਲ ਰਹੇ ਆਪਾਂ?
ਹੁਣ ਕਿਉਂ ਨਹੀਂ ਬੋਲਦੇ?
ਦੇਖੋ, ਕਾਰਨ ਇਹ ਆ, ਜਦੋਂ ਇਸ ਕਿਸਮ ਦਾ ਮੁੱਦਾ ਚੱਲਦਾ ਨਾ, ਉਹ ਨਿਰਾ ਕੁਛ ਕੁ ਲੋਕਾਂ ਵੱਲੋਂ ਨਹੀਂ ਚੱਲਦਾ। ਉਸ ਮੁੱਦੇ ਨੂੰ ਵੱਡੇ ਪੱਧਰ ਤੇ ਫੈਲਾ ਕੇ ਉਹਦਾ ਟੈਸਟ ਚੈੱਕ ਕੀਤਾ ਜਾਂਦਾ ਵੀ ਆਹ ਮੁੱਦਾ ਕਿੰਨਾ ਕੁ ਇਫੈਕਟਿਵ, ਉਹਦਾ ਇਫੈਕਟ ਵੇਖ ਲਿਆ ਜਾਂਦਾ, ਮੁੜ ਕੇ ਉਸ ਮੁੱਦੇ ਨੂੰ ਸਾਇਲੈਂਟ ਕਰਤਾ ਜਾਂਦਾ। ਮੈਂ ਇੱਕ ਗੱਲ ਤੁਹਾਨੂੰ, ਮੈਨੂੰ ਨਹੀਂ ਪਤਾ ਮੇਰੀ ਜ਼ਿੰਦਗੀ ਕਿੰਨੀ ਹੈ, ਪਰ ਮੈਂ ਤੁਹਾਨੂੰ ਇੱਕ ਸਾਲ ਪਹਿਲਾਂ ਕਹਿ ਦਿੰਦਾ 27 ਦੀ ਇਲੈਕਸ਼ਨ ਬਾਰੇ, ਤੁਸੀਂ ਖੁਦ ਵੇਖ ਲਿਓ, ਪ੍ਰਵਾਸੀਆਂ ਦਾ ਮੁੱਦਾ ਦੁਬਾਰਾ ਉੱਠਦਾ ਕਿ ਨਹੀਂ ਉੱਠਦਾ। ਜਾਂ ਮੈਂ ਤੁਹਾਨੂੰ 6 ਮਹੀਨੇ ਬਾਅਦ ਪ੍ਰੈਡਿਕਸ਼ਨ ਕਰ ਦੂੰਗਾ ਕੋਈ, ਮੈਂ ਭਵਿੱਖਬਾਣੀ ਕਰ ਦੂੰਗਾ ਕੋਈ, ਇਸੇ ਮੁੱਦੇ ਤੇ ਕਰੂੰਗਾ।
ਅਸੀਂ ਕਈ ਸਮਾਜਿਕ ਚਿੰਤਕ ਸ਼ਖਸੀਅਤਾਂ ਨਾਲ ਮਿਲਦੇ ਹਾਂ ਤੇ ਉਹਨਾਂ ਦਾ ਕਹਿਣਾ ਆ ਸੀਗਾ ਵੀ ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ ਕਿਉਂਕਿ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੁੰਦੀ। ਉਹਨਾਂ ਨੇ ਇੱਧਰ ਵੀ ਆਧਾਰ ਕਾਰਡ ਬਣਾਏ ਹੁੰਦੇ ਆ ਤੇ ਦੂਜੇ ਪਾਸੇ ਬਿਹਾਰ, ਯੂਪੀ ਵਿੱਚ ਵੀ ਆਧਾਰ ਕਾਰਡ ਬਣਾਏ ਹੁੰਦੇ, ਉੱਧਰ ਹੀ ਵੋਟਾਂ, ਇੱਧਰ ਹੀ ਵੋਟਾਂ। ਇਸ ਕਰਕੇ ਕਿਹਾ ਗਿਆ ਕਿ ਇਹਨਾਂ ਦੀ ਪਹਿਚਾਣ ਕੋਈ ਨਹੀਂ ਹੁੰਦੀ, ਇਸ ਕਰਕੇ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਜਾਂ ਇਹਨਾਂ ਦਾ ਪੂਰਾ ਵੇਰਵਾ ਲਿਆ ਜਾਵੇ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਆ, ਕੀ ਆ ਇਹਨਾਂ ਦਾ। ਕਿ ਹੁਣ ਜਿਸ ਤਰ੍ਹਾਂ ਪੰਜਾਬੀ ਨੇ ਹਰਕਤ ਕੀਤੀ ਆ, ਆਪਾਂ ਉਹਨੂੰ ਝੱਟ ਫੜ ਲਿਆ ਜਾਂ ਪੰਜਾਬੀ ਆ, ਸਿੱਖ ਆ, ਅੰਮ੍ਰਿਤਧਾਰੀ ਆ।
ਦੇਖੋ ਸਰ,
ਅਸੀਂ ਪ੍ਰਵਾਸੀ ਦੀ ਪਹਿਚਾਣ ਨਹੀਂ ਕਰ ਸਕਦੇ। ਇਸ ਕਰਕੇ ਹੀ ਇਹ ਮੁੱਦਾ ਬਣ ਗਿਆ ਸੀ, ਉਸ ਟਾਈਮ ਸਮੇਂ ਦੀ ਲੋੜ ਸੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ।
ਸਰ, ਉਹ ਉਸ ਟਾਈਮ ਤੇ ਉਹ ਮੁੱਦਾ ਸਹੀ ਸੀ। ਕਾਰਨ ਸੁਣ ਲਓ, ਉਹਨਾਂ ਦੀ ਪਛਾਣ ਦੇ ਬਾਰੇ ਜਵਾਬ ਕਿਹਨੇ ਦੇਣਾ? ਪੰਜਾਬ ਦੇ ਗ੍ਰਹਿ ਮੰਤਰੀ ਨੇ, ਇੰਡੀਆ ਦੇ ਗ੍ਰਹਿ ਮੰਤਰੀ ਜੀ ਨੇ। ਇੰਡੀਆ ਦੇ ਗ੍ਰਹਿ ਮੰਤਰੀ ਜੀ ਬਾਕੀ ਮੁੱਦਿਆਂ ਬਾਰੇ ਕਹਿੰਦੇ ਆ, ਕੋਈ ਕੀ ਘੁਸਪੈਠੀਆ ਨਹੀਂ ਰਹਿਣੇ ਦੇਂਗੇ। ਜਿਹੜਾ ਗੁਲਾਬਦੀਨ ਰੋਹਿੰਗਿਆ ਤੋਂ ਰਕੇਸ਼ ਕੁਮਾਰ ਬਣ ਕੇ ਮੁਹਾਲੀ 'ਚ ਰਹਿ ਰਿਹਾ, ਉਹਦੇ ਬਾਰੇ ਕਿਹਦੀ ਜ਼ਿੰਮੇਵਾਰੀ ਹੈ? ਮੈਨੂੰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਮੁਹਾਲੀ ਦੇ ਅੰਕੜੇ ਦੇ ਦੂੰਗਾ। ਪਿਛਲੇ 12-15 ਸਾਲਾਂ 'ਚ ਮੁਹਾਲੀ ਵਿੱਚ 4 ਲੱਖ ਤੋਂ ਉੱਪਰ ਪ੍ਰਵਾਸੀ ਆ ਗਿਆ। ਸਾਡੇ ਗ੍ਰਹਿ ਮੰਤਰੀ ਜੀ ਸਪਸ਼ਟ ਕਰ ਦੇਣ, 4 ਲੱਖ ਦੇ ਵਿੱਚੋਂ ਰੋਹਿੰਗਿਆ ਮੁਸਲਮਾਨ ਕਿੰਨੇ ਆ, ਬੰਗਲਾਦੇਸ਼ੀ ਕਿੰਨੇ ਆ, ਪੱਛਮੀ ਬੰਗਾਲ ਦੇ ਮੁਸਲਮਾਨ ਕਿੰਨੇ ਆ। ਮੈਂ ਮੁਸਲਮਾਨ ਦੀ ਪਾਰਟਿਕੂਲਰ ਗੱਲ ਕਰ ਰਿਹਾ।
ਇੱਥੇ ਉਹਨਾਂ ਦੀ ਸਹਿਮਤੀ ਕਿਉਂ ਆ? ਬਾਹਰਲੀਆਂ ਸਟੇਟਾਂ ਦੀ ਸਹਿਮਤੀ ਇੱਥੇ ਕਿਉਂ ਆ? ਕਿਉਂਕਿ ਇੱਥੇ ਉਹਨਾਂ ਦਾ ਮਕਸਦ ਹੱਲ ਹੋ ਰਿਹਾ।
ਪੰਜਾਬ 'ਚ ਹਰ ਕੋਈ ਆ ਕੇ ਵਸ ਜਾਂਦਾ, ਪੰਜਾਬੀ ਬਾਹਰ ਜਾ ਕੇ ਜਗ੍ਹਾ ਨਹੀਂ ਲੈ ਸਕਦਾ ਕੋਈ।
ਨਹੀਂ ਲੈ ਸਕਦਾ ਤਾਂ ਪੰਜਾਬ ਸਰਕਾਰ ਕੀ ਕਰ ਰਹੀ? ਪੰਜਾਬ ਸਰਕਾਰ ਨੂੰ ਹੁਣ ਮੁਰੱਬਾ ਆ ਕੇ ਖਵਾਵੇ, ਆਪਣਾ ਦਿਲ ਗੁਰਦਾ ਕਾਇਮ ਕਰੋ, ਪੰਜਾਬ ਦਾ ਡੋਮੀਸਾਈਲ ਐਕਟ ਬਣਾਓ ਤੇ ਪੰਜਾਬ ਦੇ ਵਿੱਚ ਜਿਹੜਾ 25 ਸਾਲ ਨਹੀਂ ਰਿਹਾ, ਲਿਮਿਟ ਫਿਕਸ ਕਰੋ, ਉਸ ਤੋਂ ਪਹਿਲਾਂ ਦਾ ਬੰਦਾ ਕੋਈ ਸ਼ਹਿਰੀ ਨਹੀਂ ਬਣ ਸਕਦਾ। ਚਲੋ ਮੈਂ ਓਪਨ ਕੁਐਸਚਨ ਕਰਦਾ, ਮੈਂ ਇਹ ਮੁੱਦਾ ਚੁੱਕੂੰਗਾ। ਮੈਂ ਸਰਕਾਰ ਨੂੰ ਵੀ ਕਹਿ ਰਿਹਾ, ਜਿਹੜੇ ਬੰਦੇ ਆਉਂਦੇ ਆ ਉਹਨਾਂ ਦੇ 2 ਦਿਨ ਦੇ ਵਿੱਚ ਵਿੱਚ ਮੀਟਰ ਕਿਵੇਂ ਲੱਗ ਜਾਂਦਾ ਬਿਜਲੀ ਦਾ? ਉਹਨਾਂ ਦੇ 2 ਦਿਨ ਦੇ ਵਿੱਚ ਵਿੱਚ Aadhaar card, ration card, voter ID card ਕਿਵੇਂ ਬਣ ਜਾਂਦੇ? ਕੌਣ ਬਣਵਾ ਕੇ ਦਿੰਦਾ? ਮੈਂ ਪ੍ਰਵਾਸੀਆਂ ਦੀ ਗੱਲ ਕਰ ਰਿਹਾ।
ਬਿਲਕੁਲ।
ਕਿਉਂਕਿ ਮੈਂ ਪੰਜਾਬੀ ਹਾਂ, ਮੈਂ ਪੰਜਾਬ ਦੇ ਹਿੱਤ ਦੀ ਗੱਲ ਕਰੂੰ। ਬਾਪੂ ਧਾਮ ਕਲੋਨੀ ਮੁਹਾਲੀ ਦੇ ਵਿੱਚ ਹੈ, ਸਾਰੀ ਦੀ ਸਾਰੀ ਪ੍ਰਵਾਸੀਆਂ ਦੀ ਹੈ, ਬਾਦਲ ਦੇ ਵੇਲੇ ਬਣੀ। ਧਨਾਸ ਕਲੋਨੀ ਹੈ ਮੁਹਾਲੀ ਦੇ ਵਿੱਚ, ਸਾਰੀ ਦੀ ਸਾਰੀ ਪ੍ਰਵਾਸੀਆਂ ਦੀ। ਪ੍ਰਕਾਸ਼ ਸਿੰਘ ਬਾਦਲ ਨੇ 35 ਏਕੜ ਦੀ ਇੱਕ ਪੂਰੀ ਦੀ ਪੂਰੀ ਸਰਕਾਰੀ ਖਜ਼ਾਨੇ ਚੋਂ ਜਗ੍ਹਾ ਲੈ ਕੇ ਉੱਥੇ ਕਲੋਨੀ ਬਣਾ ਕੇ ਦਿੱਤੀ, 35 ਏਕੜ 'ਚ ਸਾਰੇ ਪ੍ਰਵਾਸੀ ਵਸਾਏ। ਹੈ ਕਿਸੇ ਕੋਲ ਜਵਾਬ? ਪੰਜਾਬ ਸਰਕਾਰ ਕਲੀਅਰ ਕਰ ਦੇ। ਕਾਰਨ ਮੈਨੂੰ ਪਤਾ ਵਾ। ਮੈਂ ਤੁਹਾਨੂੰ ਜਨਵਰੀ 26 ਚ ਪਹਿਲੇ ਸਾਲ ਤੇ ਨਵੇਂ ਸਾਲ ਦੇ ਪਹਿਲੇ ਦਿਨ ਆ ਜਾਊ।
ਬੇਟੀ ਪੜ੍ਹਾਓ ਬੇਟੀ ਬਚਾਓ ਇੱਕ ਨਾਰਾ ਸੀ ਜਦੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਜੀ।
ਪਰ ਰੇਪ ਉਦੋਂ ਵੀ ਹੁੰਦੇ ਰਹੇ, ਇੱਥੋਂ ਤੱਕ ਕਿ 5 ਸਾਲ ਦੀ ਬੱਚੀਆਂ ਨਾਲ ਰੇਪ ਹੋਏ।
ਦੇਖੋ ਸਰ, ਰੇਪ ਇੱਕ ਐਸਾ ਮੁੱਦਾ ਵਾ, ਇਹਦੇ ਤੇ ਸਰਕਾਰ ਹੀ ਆਪਣਾ ਪੱਖ ਸਪਸ਼ਟ ਕਰੇ। ਪ੍ਰਸ਼ਾਸਨ ਨੂੰ ਚੁਸਤ ਦਰੁਸਤ ਸਰਕਾਰ ਨੇ ਕਰਨਾ। ਲੋਕੀ ਵੱਧ ਤੋਂ ਵੱਧ ਕੀ ਕਰਨਗੇ? ਥਾਣੇ ਅੱਗੇ ਜਾ ਕੇ ਧਰਨਾ ਲਾ ਲੈਣਗੇ। ਜਿਹੜੇ ਅਪਰਾਧੀ ਬਿਰਤੀ ਦੇ ਲੋਕ ਕਿੱਥੇ ਕਿੱਥੇ ਬੈਠੇ ਆ, ਕਿਹੜੀ ਕਿਹੜੀ ਜਗ੍ਹਾ ਬੈਠੇ ਆ, ਕਿਸੇ ਨੂੰ ਕੀ ਪਤਾ?
ਬਿਲਕੁਲ।
ਲੋਕਾਂ ਨੂੰ ਤਾਂ ਨਹੀਂ ਪਤਾ, ਸਰਕਾਰ ਨੂੰ ਤਾਂ ਪਤਾ, ਪੁਲਿਸ ਨੂੰ ਤਾਂ ਪਤਾ। ਜਿਹਨੂੰ ਅੱਜ ਦੇ ਯੁੱਗ ਦੇ ਵਿੱਚ ਕਹਿੰਦੇ ਹਿਊਮਨ ਇੰਟੈਲੀਜੈਂਸ, ਪੰਜਾਬ ਪੁਲਿਸ ਕੋਲ ਅੱਜ ਤੋਂ 20-25 ਸਾਲ ਪਹਿਲਾਂ ਮੁਖਬਰ ਹੁੰਦੇ ਸੀਗੇ ਹਰ SHO ਦੇ। ਉਹਨਾਂ ਤੋਂ ਭਲਾ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਕਿਸ ਬਿਰਤੀ ਦਾ। ਈਵਨ ਫਿਰ ਮੈਂ ਹੋਰ ਗੱਲ ਕਰਦਾ, ਜਿਹੜੇ ਹਿਊਮਨ ਟ੍ਰੈਫਿਕਿੰਗ ਹੁੰਦੀ ਹੈ, ਲੜਕੀਆਂ ਦੀ ਖਰੀਦੋ ਫਰੋਖਤ ਹੁੰਦੀ ਹੈ, ਉਹਦੇ ਬਾਰੇ ਸਰਕਾਰ ਕਿੰਨਾ ਕੁ ਸੰਗਿਆਨ ਲੈਂਦੀ ਹੈ? ਇਹ ਵੀ ਇਸੇ ਚੀਜ਼ ਦਾ ਪਾਰਟ ਹੈ।
ਬਹੁਤ ਕੁਛ ਹੈ।
ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਬਣੇ ਹੋਏ ਆ ਵੀ ਜਿਹੋ ਜਿਹਾ ਕੋਈ ਪਾਪ ਕਰਦਾ ਜੀ, ਕੋਈ ਜੁਰਮ ਕਰਦਾ, ਉਹਨੂੰ ਉਸ ਵੇਲੇ ਸਜ਼ਾ ਮਿਲ ਜਾਂਦੀ ਨਾਲ। ਤੇ ਸਾਡੇ ਜਿਹੜੇ ਅਪਰਾਧੀ ਹੁੰਦੇ ਆ, ਉਹਨਾਂ ਨੂੰ ਵਕੀਲ ਵੀ ਬਚਾਉਂਦੇ ਆ, ਪ੍ਰਸ਼ਾਸਨ ਵੀ ਬਚਾਉਂਦਾ ਵਾ, ਤਾਂ ਹੀ ਇਹਨਾਂ ਲੋਕਾਂ ਦੇ ਹੌਸਲੇ ਵੱਧਦੇ ਆ। ਇਹੋ ਜਿਹੇ ਕਾਨੂੰਨ ਲਾਗੂ ਹੋਣੇ ਚਾਹੀਦੇ ਪੰਜਾਬ ਦੇ ਅੰਦਰ, ਜਿਹੜੇ ਕਿ ਕੋਈ ਇਹੋ ਜਿਹੇ ਅਪਰਾਧੀ ਜਿਹੜੇ ਅਪਰਾਧ ਨਾ ਕਰ ਸਕਣ।
ਦੇਖੋ ਸਰ, ਕਾਨੂੰਨ ਫਿਰ ਬਣਾਉਣੇ ਕਿੰਨੇ ਆ? ਇਹ ਪ੍ਰਤੀਬੱਧਤਾ ਕਾਨੂੰਨ ਬਣਾਉਣ ਦੀ ਕਿੱਥੋਂ ਆਉਣੀ? ਮੈਂ ਵੀ ਆਮ ਸ਼ਹਿਰੀ ਹਾਂ, ਮੈਂ ਵੀ ਨਹੀਂ ਬਣਾ ਸਕਦਾ। ਤੁਸੀਂ ਵੀ ਆਮ ਸ਼ਹਿਰੀ ਹੋ, ਤੁਸੀਂ ਵੀ ਨਹੀਂ ਬਣਾ ਸਕਦਾ। ਸਰਕਾਰ ਦੀ ਪ੍ਰਤੀਬੱਧਤਾ ਕੀ ਹੈ? ਅਗਲੇ 1 ਸਾਲ ਦੇ ਵਿੱਚ ਪੰਜਾਬ ਸਰਕਾਰ ਕਾਨੂੰਨ ਬਣਾ ਦੇ, ਸਾਡੇ ਮੁੱਖ ਮੰਤਰੀ ਸਾਹਿਬ ਅਨਾਉਂਸ ਕਰ ਦੇਣ, ਕਿਉਂਕਿ ਆਪਾਂ ਇੱਕ ਬੰਨੇ ਦਿਨ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਨਾਂ ਦਿਨਾਂ 'ਚ ਇਹ ਕੰਮ ਹੋ ਰਿਹਾ। ਇਹਦੇ ਤੇ ਤੁਰੰਤ ਬਿਆਨ ਆਉਣਾ ਚਾਹੀਦਾ ਸੀ। ਸਰਕਾਰ ਦਾ ਕੋਈ ਨੁਮਾਇੰਦਾ ਦੇ ਦਿੰਦਾ, ਔਰ ਸਰਕਾਰ ਦੇ ਨੁਮਾਇੰਦੇ ਉੱਥੇ ਜਾਂਦੇ, ਮੈਨੂੰ ਨਹੀਂ ਪਤਾ ਉੱਥੇ ਕੌਣ ਕੌਣ ਗਿਆ।
ਹੁਣ ਸਿਆਸੀ ਲੀਡਰ ਵੀ ਉੱਥੇ ਪਹੁੰਚ ਰਹੇ ਆ।
ਸਿਆਸੀ ਲੀਡਰ ਜਾਣ, ਪਰ ਉੱਥੇ ਉਹਦੇ ਆਊਟਪੁੱਟ ਕੀ ਹੈ?
ਜਦ ਕਿ ਉਹਨਾਂ ਦੀ ਉਹਨਾਂ ਦੀ ਸਰਕਾਰਾਂ ਵੇਲੇ ਵੀ ਇਹੋ ਕੁਝ ਹੁੰਦਾ ਰਿਹਾ।
ਨਿਰੀ ਫੋਟੋ ਖਿਚਾਉਣ ਵਾਲੀ ਗੱਲ ਤਾਂ ਨਹੀਂ ਹੈ। ਦੇਖੋ, ਨਿਰੀ ਫੋਟੋ ਖਿਚਾਉਣ ਵਾਲੀ ਗੱਲ ਨਹੀਂ, ਉਹਦੀ ਆਊਟਪੁੱਟ ਕੀ ਹੈ? ਜਿਹੜੀ ਆਊਟਪੁੱਟ ਨਿਕਲਣੀ ਆ ਜਦੋਂ ਸਰਕਾਰ ਦਾ ਨੁਮਾਇੰਦਾ ਕੋਈ ਮੰਤਰੀ ਉੱਥੇ ਜਾਊ, ਉਹ ਸਰਕਾਰ ਵੱਲੋਂ ਅਧਿਕਾਰਤ ਹੋ ਕੇ ਗੱਲ ਕਰੇ, ਰਿਜ਼ਲਟ ਉੱਥੋਂ ਨਿਕਲਣਾ।
ਸੋ ਆਏ ਦਿਨ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਇਹ ਤੇ ਰੋਕਥਾਮ ਲਾਉਣ ਲਈ ਸਰਕਾਰ ਨੂੰ ਵੱਡਾ ਕੋਈ ਐਕਸ਼ਨ ਲੈਣਾ ਚਾਹੀਦਾ, ਕੋਈ ਵੱਡੇ ਕਾਨੂੰਨ ਬਣਾਉਣੇ ਚਾਹੀਦੇ ਆ, ਤਾਂ ਕਿ ਜਿਹੜੇ ਅਪਰਾਧੀ ਅਪਰਾਧ ਕਰਨ ਤੋਂ ਪਹਿਲਾਂ ਲੱਖ ਵਾਰ ਸੋਚਣ। ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਅਜਿਹੇ ਕਾਨੂੰਨ ਬਣਾਏ ਗਏ ਨੇ ਕਿ ਜਿਹੋ ਜਿਹਾ ਵੀ ਕੋਈ ਅਪਰਾਧ ਕਰਦਾ, ਉਹਨੂੰ ਤੁਰੰਤ ਪਬਲਿਕ ਦੇ ਵਿੱਚ ਖਿਲਾਰ ਕੇ ਸਜ਼ਾ ਦਿੱਤੀ ਜਾਂਦੀ ਹੈ। ਕੀ ਸਾਡੇ ਪੰਜਾਬ ਵਿੱਚ ਜਾਂ ਸਾਡੇ ਦੇਸ਼ ਵਿੱਚ ਅਜਿਹੇ ਕਾਨੂੰਨ ਲਾਗੂ ਹੋ ਸਕਦੇ ਨੇ? ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।